ਸਤਿ ਸ੍ਰੀ ਅਕਾਲ ਜੀ ਸਾਰੇ ਵੀਰਾਂ ਨੂੰ, Kuljinder Dairy Farm ਤੁਹਾਡਾ ਬਹੁਤ ਬਹੁਤ ਸਵਾਗਤ ਹੈ ਵੀਰ ਜੀ। ਅੱਜ ਦੀ ਵੀਡੀਓ ਦੇ ਵਿੱਚ ਚੰਗੀ ਵੈੜ ਆ ਗਈ ਵੀਰੇ ਕੋਲੇ, ਵੱਡੇ ਪੱਲੇ 'ਚ ਆ, ਚੰਗੇ ਰਿਕਾਰਡ ਵਾਲੀ ਆ ਵੀਰਿਓ, ਤਾਜੀ ਸੂਈ ਆ। ਤਾਂ ਰੇਟ ਵੀਰ ਦਾ ਜਾਇਜ਼ ਹੁੰਦਾ, ਵੀਡੀਓ ਵੀਰੇ ਐਂਡ ਤਾਈਂ ਜਰੂਰ ਵੇਖਿਓ। ਆਓ ਵੀਰੇ ਇਹਨਾਂ ਬਾਰੇ ਲੈਂਦੇ ਆ ਵੀਰੇ ਕੋਲੇ ਸਾਰੀ ਜਾਣਕਾਰੀ। ਸਤਿ ਸ੍ਰੀ ਅਕਾਲ ਵੀਰੇ।
ਸਤਿ ਸ਼੍ਰੀ ਅਕਾਲ ਵੀਰ ਜੀ। ਸਤਿ ਸ਼੍ਰੀ ਅਕਾਲ ਜੀ।
ਹੋਰ ਸੁਣਾਓ ਵੀਰੇ, ਕੀ ਹਾਲ ਚਾਲ?
ਬਸ ਵੀਰ ਜੀ ਚੜ੍ਹਦੀ ਕਲਾ, ਤੁਸੀਂ ਸੁਣਾਓ ਆਪਦਾ?
ਵਧੀਆ ਵੀਰੇ ਵਧੀਆ।
ਚਲੋ ਵਧੀਆ ਜੀ।
ਹਾਂਜੀ ਵੀਰ ਜੀ, ਨਾਂ ਦੱਸਿਓ ਆਪਣਾ।
ਨਾਮ ਵੀਰ ਜੀ ਆਪਣਾ ਸਹਿਜਦੀਪ ਸਿੰਘ, ਪਿੰਡ ਦੀਨੇ ਵਾਲੀ, ਤਹਿਸੀਲ ਅਜਨਾਲਾ, ਜ਼ਿਲ੍ਹਾ ਅੰਮ੍ਰਿਤਸਰ।
ਠੀਕ ਆ।
ਫੋਨ ਨੰਬਰ ਵੀਰ ਜੀ ਆਪਣਾ ਪਚਾਨਵੇਂ ਜ਼ੀਰੋ ਸਤਾਰਾਂ ਤੇਤੀ ਨੌ ਸੌ ਅਠਾਰਾਂ।
ਤਾਂ ਵੀਰੇ ਤਾਜੀ ਸੂਈ ਵੈੜ ਆ ਗਈ, ਸੋਹਣੀ ਸੁਨੱਖੀ
ਮੈਂ ਨਾ ਵੀਰ ਜੀ ਕੱਲ ਦੀ ਸੂਈ ਵਹਿੜ ਆ ਗਈ, ਪੰਜਾਬ ਵਾਲੀ ਵੱਡੀ ਜਰਸੀ।
ਵੱਡੀ ਜਰਸੀ। ਤਾਂ ਵੀਰੇ ਕਿਵੇਂ ਰੇਟ ਪਿਛਲੀਆਂ ਵੀਡੀਓ 'ਚ ਆਪਣਾ ਜਾਇਜ਼ ਹੁੰਦਾ ਇਹ?
ਹਾਂਜੀ ਹਾਂਜੀ। ਰੇਟ ਦਾ ਤੇ ਵੀਰ ਜੀ ਤੁਹਾਨੂੰ ਮੈਂ ਅੱਗੇ ਵੀ ਫੋਨ ਵਿਖਾਇਆ ਵੀ ਫੋਨ ਤੇ ਬਹੁਤ ਜ਼ਿਆਦਾ ਹੀ ਆਏ ਨਾ ਫੋਨ।
ਹਾਂ, ਬਹੁਤ ਜ਼ਿਆਦਾ।
ਹਾਂਜੀ ਹਾਂਜੀ
ਤੁਹਾਡਾ ਰੇਟ ਜਾਇਜ਼ ਹੁੰਦਾ, ਪਸ਼ੂ ਸਾਫ ਸੁਥਰਾ ਹੁੰਦਾ।
ਹਾਂਜੀ ਹਾਂਜੀ ਅਗਲੇ ਦਿਨ ਤੱਕ ਵੀਰ ਜੀ ਫੋਨ ਹੁੰਦੇ ਰਹੇ ਆ।
ਇੱਕ ਬਿਲਕੁਲ, ਇੱਕ ਵੀਰੇ ਸੱਚਾਈ ਵੇਖਦੀ ਆ, ਹਨਾ ਜੀ?
ਬਿਲਕੁਲ ਵੀਰ ਜੀ, ਬਿਲਕੁਲ ਜੀ।
ਤਾਂ ਇੱਕ ਤੁਹਾਡਾ ਰੇਟ ਜਾਇਜ਼ ਆ ਤੇ ਇੱਕ ਤੁਸੀਂ ਇੱਕ ਇਹ ਕਿਉਂ ਕੀਤਾ ਕਿ ਪਸ਼ੂ ਦੀ ਪਹੁੰਚ ਫ੍ਰੀ ਕਰਨੀ ਆ।
ਫ੍ਰੀ ਕਰ ਦਈਦੀ ਆ।
ਇੱਕ ਤਾਂ ਹੁੰਦਾ ਨਾ ਪਹੁੰਚ ਫ੍ਰੀ ਆ ਤਾਂ ਰੇਟ ਜ਼ਿਆਦਾ, ਰੇਟ ਵੀ ਜਾਇਜ਼ ਆ ਤੇ ਪਹੁੰਚ ਵੀ ਬਿਲਕੁਲ ਫ੍ਰੀ।
ਹਾਂਜੀ ਹਾਂਜੀ। ਬਿਲ ਪਹੁੰਚ ਵੀ ਫ੍ਰੀ ਬਿਲਕੁਲ ਵੀਰ ਜੀ।
ਅੱਜ ਵੀ ਵੀਰੇ ਐਵੇਂ?
ਅੱਜ ਵੀ ਵੀਰ ਜੀ ਹਰ ਵਾਰਾਂ ਹੀ ਹਰ ਵਾਰਾਂ ਹੀ ਪਹੁੰਚ ਫ੍ਰੀ ਹੈਗੀ।
ਅੱਛਾ ਜੀ, ਪਹੁੰਚ ਫ੍ਰੀ, ਭਾਵੇਂ ਕੋਈ ਵੀਰਾ ਪਠਾਨਕੋਟ, ਜਲੰਧਰ, ਕਿਹੜੇ ਜ਼ਿਲ੍ਹੇ 'ਚ ਮਰਜ਼ੀ ਲੈ ਜਾਏ ਵੀਰੇ, ਪਹੁੰਚ ਫ੍ਰੀ ਹੋਊਗੀ।
ਹਾਂਜੀ ਹਾਂਜੀ। ਮੈਂ ਨਾ ਵੀ ਅਸੀਂ ਜ਼ਿਲ੍ਹਾ ਨਹੀਂ ਪੁੱਛੀਦਾ ਵੀ ਕਿਹੜੇ ਜ਼ਿਲ੍ਹੇ ਤੋਂ ਜਾਂ ਕਿੰਨਾ ਕਿਰਾਇਆ ਪੈ ਜੂ ਇਹਦਾ ਕਿੱਦਾਂ।
ਹਾਂਜੀ,
ਬਸ ਜਿਹੜੀ ਗੱਲ ਹੋ ਗਈ ਵੀ ਜੀ ਆਪਾਂ ਜੋ ਹੁਣ ਕਹਿਣ ਦੇ ਨਾ ਉਹੀ ਹੀ ਆਪਾਂ ਫੋਨ ਤੇ ਕਵਾਂਗੇ।
ਕਿਹੜੇ ਕੋ ਕਿੱਥੇ ਮਰਜ਼ੀ ਕੋ ਲੈ ਜਾਏ ਬੇਸ਼ੱਕ, ਤਾਂ ਰੇਟ ਵੀ ਜਾਇਜ਼।
ਜਿੱਥੇ ਮਰਜ਼ੀ ਵੀਰ ਵੀਰ ਭਰਾ ਕੋਲ ਲੈ ਜੇ। ਹਾਂਜੀ ਹਾਂਜੀ ਵੀਰ ਜੀ, ਵੀਰ ਰੇਟ ਬਿਲਕੁਲ ਨਿੱਕਾ ਜਿਹਾ ਕਰਨਾ ਆਪਾਂ, ਛੋਟਾ ਜਿਹਾ।
ਠੀਕ ਆ। ਤਾਂ ਵੀਰੇ ਕਿੰਨੇ ਟਾਈਮ ਦੀ ਸੂਈ ਆ ਵੈੜ?
ਇਹ ਵੀਰ ਜੀ ਕੱਲ ਸੂਈ ਜੇ।
ਕੱਲ ਸੂਈ ਆ ਜੀ।
ਹਾਂਜੀ, ਕੱਲ ਸੂਈ ਜੇ, ਪ੍ਰੋਪਰ ਆਪਣੇ ਕੋਲ ਸੁੰਡੀ ਦੀ ਵੀਡੀਓ ਹੈਗੀ ਆ।
ਚੰਗੇ ਥੱਲਿਓਂ ਥੱਬੇ ਥੁੱਬੇ ਵੀਰੇ ਲਾਏ ਆ,
ਮੈਂ ਨਾ ਵੀਰ ਜੀ ਥੱਲੇ ਤੇ ਬੈਠਨੇ ਤੇ ਵੀਰ ਜੀ ਪਹਿਲੇ ਸੂਏ ਦਾ ਰਿਕਾਰਡ ਰਿਹਾ ਆ ਬਾਈ ਤੇਈ ਕਿਲੋ ਦਾ।
ਬਾਈ ਤੇਈ ਕਿਲੋ ਦਾ।
ਹਾਂਜੀ, ਪਿਛਲੇ ਘਰ ਕੋਈ ਵੀਰ ਭਰਾ ਜੇ ਮੇਰੇ ਨਾਲ, ਮੈਂ ਪਿਛਲੇ ਘਰ ਲੈ ਚੱਲੂ।
ਠੀਕ ਆ, ਬਿਲਕੁਲ
ਬਾਈ ਤੇਈ ਕਿਲੋ ਵੀਰ ਜੀ ਪਿਛਲੇ ਘਰ ਪਿਛਲੇ ਉਹਨਾਂ ਸੂਏ ਚ ਹੋਇਆ ਉਹਦੇ।
ਠੀਕ ਆ।
ਹਾਂਜੀ, ਇਸ ਟਾਈਮ ਵੀਰ ਜੀ ਬਿਲਕੁਲ ਜਿਹੜਾ ਤਿਆਰ ਹੈ ਨਾ, ਕੱਲ ਦੀ ਸੂਈ ਦਾ ਪੰਦਰਾਂ ਕਿਲੋ ਬੋਲਾ ਆਪਾਂ ਮਿਣ ਕੇ ਦੇਣਾ।
ਤਾਂ ਵੇਖੋ ਵੀਰਿਓ, ਐਨ ਦੁੱਧ ਵਾਲੀਆਂ ਨਿਸ਼ਾਨੀਆਂ, ਪੈਪਾਂ ਪੂਪਾਂ ਚੰਗੀਆਂ ਲੱਗੀਆਂ, ਗੁਲਾਬੀ ਥਣ ਆ ਗਿਆ, ਐਨ ਥੱਬੇ ਥੁੱਬੇ ਪੂਰੇ ਲਾਏ ਆ, ਕਲਾਵੇ ਪਾਏ।
ਪੈਪ ਪੂਪ ਤੇ ਵੀਰ ਜੀ ਮੈਂ ਨਾ ਪੰਜ ਵਾਲੀ ਮੋਟਰ ਲੱਗੀ ਆ ਤੇ
ਖੋਲ ਵੀਰੇ, ਤੋਰਾ ਵਿਖਾਈਏ।
ਠੰਡੀ ਸੀ, ਠੰਡੀ ਠੰਡੀ ਸੀ ਵੇਖ ਲਓ।
ਸੀਸ ਲੱਗਾ ਬਿਨਾਂ ਮੰਗੇ ਤੋਂ, ਹਨਾ?
ਹਾਂਜੀ ਹਾਂਜੀ ਵੀਰ ਜੀ।
ਤਾਂ ਵੇਖੋ ਵੀਰੋ, ਤਾਜੀ ਸੂਈ ਵੈੜ ਆ ਗਈ ਵੀਰੇ ਕੋਲੇ, ਵੱਡੇ ਪੱਲੇ 'ਚ ਆ। ਬਾਕੀ ਇਹਦੀ ਫੇਸ ਕੁਆਲਿਟੀ ਤੇ ਕੱਦ ਕਾਠ ਚੈੱਕ ਕਰ ਲਓ। ਹਾਂ, ਚੰਗਾ ਸੋਹਣਾ ਲੇਵਾ ਲੱਗਿਆ ਥੱਲਿਓਂ। ਬਾਕੀ ਵੀਰੋ ਭਾਰੇ ਪੱਲੇ 'ਚ ਆ, ਦੁੱਧ ਵਾਲੀ ਵੈੜ ਆ ਜੀ। ਵੀਰੇ ਸੂਆ ਸੂਆ ਦੂਜਾ ਦੂਜਾ ਸੂਆ ਸੂਈ ਹਨਾ?
ਉੱਤੋਂ ਦੀ ਵੀਰ ਜੀ ਸਮੁੰਦਰ ਹੀ ਆ ਤੇ ਸੂਆ ਵੀ ਜੀ ਦੂਜਾ ਸੂਏ ਸੂਈ ਜੇ। ਆ ਵੇਖ ਲਓ ਬਾਹਰ ਬੰਨੀ ਦੁਪਹਿਰੇ ਤੇ ਮੈਲਾ ਤੇ ਜਿੱਥੇ ਪੈਂਦੀ ਵੀਰ ਜੀ ਉੱਥੇ ਛੱਪੜ ਲਾਉਣ ਡਈ ਮੈਲੇ।
ਹਾਂਜੀ। ਅੱਛਾ, ਮੈਲਾ ਮਾਰੀ ਜਾਂਦੀ ਆ
ਮੈਲਾ ਵੀਰ ਜੀ ਤੁਹਾਨੂੰ ਪਤਾ ਜਿੰਨਾ ਡੰਗਰ ਮੈਲਾ ਮਾਰੂਗਾ ਓਨਾ ਹੀ ਖੁੱਲਦਾ।
ਉਹਨਾਂ। ਬਿਲਕੁਲ ਬਿਲਕੁਲ, ਦੁੱਧ ਤੇ ਪਸ਼ੂ ਨੇ ਫੇਰ ਹੀ ਵੀਰੇ ਦੇਣਾ ਹਨਾ।
ਹਾਂਜੀ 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 ਹਾਂਜੀ।
ਤਾਂ
ਹੈ ਤੇ ਵੀਰ ਜੀ ਨੂੰ ਕਾੜੇ ਕੂੜੇ ਤੇ ਲਾਈਟ ਲੂਟੀ ਚੜ ਜਾਣਾ ਤੇ ਦੁੱਧ ਤੇ ਵੀਰ ਜੀ ਹੁਣ ਵੀ ਬੜਾ ਕਰ ਦੂਗੀ।
ਬਿਲਕੁਲ ਵੈੜ ਬਹੁਤ ਸ਼ਾਨਦਾਰ ਆ ਵੀਰੇ, ਦੁੱਧ ਵਾਲੀ ਆ ਜੀ। ਬਾਕੀ ਵੀਰੇ ਥਣ ਭਾਂਡੇ ਦਾ ਪਸ਼ੂ ਹੁੰਦਾ, ਥਣ ਲੇਵਾ ਚੰਗਾ ਲੱਗਿਆ ਤਾਂ ਦੁੱਧ ਵੀ ਭਰ ਜੂ। ਤਾਂ ਵੇਖੋ ਵੀਰੇ, ਲਾਗੇ ਤੇ ਚੈੱਕ ਕਰ ਲਿਓ ਨਾੜਾਂ ਨੂੜਾਂ ਬਹਾਨੇ ਦੇ ਦੁੱਧ ਵਾਲੀਆਂ।
ਜਿਹਦੇ ਘਰੇ ਵੀ ਜੀ ਜਾਊਗੀ ਨਾ ਵੀਰ ਭਰਾ ਘਰ ਰੱਖਣ ਵਾਸਤੇ ਖੜੂਗਾ, ਡੰਗਰ ਦੂਜਾ ਨਹੀਂ ਕੋ ਰੱਖੂਗਾ ਇਹਦੇ ਨਾਲ, ਕੱਲੀ ਮਤਲਬ ਕਿ ਐ ਕੈਣ ਬੰਦੀ ਵੱਡਾ ਦੁੱਧ ਵਾਲਾ।
ਹਾਂਜੀ ਹਾਂਜੀ, ਬਿਲਕੁਲ। ਥਣ ਥੁਣ ਬੜਾ ਪਿਆਰਾ ਲੱਗਿਆ ਨਾ,
ਥਣ ਥੁਣ ਵੀਰ ਜੀ ਵੇਖ ਲਓ ਤੇ ਨਾਲ ਠੰਡੀ ਸੀਲ ਚੈੱਕ ਕਰ ਲਓ, ਭਾਵੇਂ ਦੂਜੇ ਪਾਸੇ ਬਹਿ ਜਾਓ।
ਕੀ ਬਾਤ ਹੈ।
ਤਾਂ ਉੱਪਰੋਂ ਵੀਰੇ ਐ ਗਾਡਰ ਗੁੱਡਰ ਵਾਂਗੂ ਜਮਾਂ ਸਿੱਧੀ ਆ, ਚੈੱਕ ਕਰ ਲਓ।
ਰਾਜੀ ਬਾਜੀ ਵੀਰ ਜੀ ਪੂਰੀ।
ਬਿਲਕੁਲ ਥਣ ਲੇਵੇ ਤੋਂ ਲੈ ਕੇ ਤੇ ਫੇਸ ਦੀ ਕੁਆਲਿਟੀ ਤੱਕ ਵੀਰੇ ਬਹੁਤ ਸੋਹਣੀ ਆ।
ਹਾਂਜੀ, ਇਹ ਨਹੀਂ ਕੋਈ ਲਿੱਸੀ ਹੈ।
ਤਾਂ ਵੀਰੇ ਬੱਚਾ ਕੀ ਪਾ ਲਿਆ ਇਹਨੇ?
ਬੱਚਾ ਵੀਰ ਜੀ ਬੱਚਾ ਜੀ।
ਵੱਛਾ ਗਿਆ, ਉਹ ਬੱਚਾ ਆ ਗਿਆ ਵੀਰਿਓ।
ਹਾਂਜੀ ਹਾਂਜੀ, ਬੱਚਾ ਵੀਰ ਜੀ। ਹਾਂਜੀ।
ਤਾਂ ਤਾਜੀ ਸੂਈ ਆ ਬਿਲਕੁਲ ਹੀ ਅਜੇ। ਤਾਂ ਵੀਰੇ ਉਦਾਂ ਦੱਸ ਦਿਓ ਕੋਈ ਪਹਿਲੇ ਸੂਏ ਦਾ ਇਹਦਾ ਰਿਕਾਰਡ, ਕਿੰਨਾ ਕੁ ਦੁੱਧ ਭਰਿਆ ਇਹਨੇ?
ਸੂਆ ਵੀਰ ਜੀ ਪਹਿਲੇ ਸੂਏ ਨਾ ਬਾਈ ਤੇਈ ਕਿਲੋ ਤੁਹਾਨੂੰ ਦੱਸਣ ਦਾ ਚੋਇਆ ਉਹਨਾਂ।
ਬਾਈ ਤੇਈ ਕਿੱਲੋ।
ਹਾਂਜੀ ਹਾਂਜੀ, ਬਾਈ ਤੇਈ ਕਿਲੋ ਜਿਹੜਾ ਪਿਛਲੇ ਸੂਏ ਨਾਲ ਚੋਇਆ।
ਕਿਆ ਬਾਤ ਆ ਜੀ।
ਐਰ ਕੀ ਆਂਦੇ ਵੀ ਬਹੁਤਾ ਨਹੀਂ ਤੇ ਦੁੱਧ ਵੈੜ ਫੇਰ ਓਨਾ ਹੀ ਦਊਗੀ। ਜੇ ਕੋਈ ਵੀਰ ਭਰਾ ਚੰਗੀ ਸੇਵਾ ਕਰ ਲੂ ਤੇ ਹੋ ਸਕਦਾ ਚੌਵੀ ਪੰਜੀ ਵੀਰ ਜੀ ਚੋਲੇ।
ਠੀਕ ਹੈ ਜੀ। ਬਿਲਕੁਲ ਬਿਲਕੁਲ ਵੀਰੇ, ਬਿਲਕੁਲ।
ਹਾਂਜੀ ਹਾਂਜੀ, ਪਰ ਬਾਕੀ ਤੁਹਾਨੂੰ ਪਤਾ ਵੀਰ ਜੀ ਵੈੜ ਬਰੀਡ ਨੇ ਤੇ ਕੱਦ ਕਾਠ ਨੇ ਦੁੱਧ ਦੇਣਾ।
ਕੱਦ ਘੱਟ ਨੇ। ਇੱਕ ਤੁਹਾਡਾ ਪਸ਼ੂ ਜਦੋਂ ਵੀ ਲੈ ਕੇ ਆਉਂਦੇ ਲਿਆਉਂਦੇ ਚੰਗਾ ਵੀਰੇ, ਸਾਫ ਸੁਥਰਾ ਹੁੰਦਾ ਤਾਂ ਹੁੰਦਾ ਦੁੱਧ ਵਾਲਾ ਪਸ਼ੂ, ਹਨਾ ਜੀ?
ਹਾਂਜੀ ਹਾਂਜੀ, ਮੈਂ ਨਾ ਵੀਰ ਜੀ ਇੱਕ ਦੋ ਦਿਨ ਲੱਗ ਜਾਣਗੇ, ਪਰ ਪਸ਼ੂ ਚੰਗਾ ਲਿਆਈਦਾ। ਹਾਂਜੀ ਹਾਂਜੀ ਵੀਰ ਜੀ, ਹਾਂਜੀ।
ਠੀਕ ਆ। ਤਾਂ ਵੀਰੇ ਇਹਦੇ ਮੁੱਲ ਦੀ ਗੱਲ ਕਰੀਏ ਤਾਂ
ਮੁੱਲ ਵੀਰ ਜੀ ਬਿਲਕੁਲ ਜਾਇਜ਼ ਹੀ ਕਰਾਂਗੇ, ਆਪਾਂ ਕਰਾਂਗੇ ਫੋਨ ਤੇ।
ਫੋਨ ਤੇ ਕੋਈ ਵੀਰਾ ਫੋਨ ਲਾ ਲੇ ਤੇ ਹੋਊਗਾ ਰੇਟ ਜਾਇਜ਼, ਫੋਨ ਵੀਰੇ ਜ਼ਰੂਰ ਲਾ ਲਿਓ, ਹਨਾ ਵੀਰੇ?
ਹਾਂਜੀ ਹਾਂਜੀ ਵੀਰ ਜੀ, ਫੋਨ ਤੇ ਕਰਾਂਗੇ। ਹਾਂਜੀ ਹਾਂਜੀ ਵੀਰ ਜੀ, ਹਰ ਵਾਰ ਰੇਟ ਜਾਇਜ਼ ਹੁੰਦਾ, ਜਾਇਜ਼ ਹੁੰਦਾ।
ਜਾਇਜ਼ ਹੁੰਦਾ। ਤਾਂ ਵੇਖੋ ਵੀਰੇ, ਫੋਨ ਜ਼ਰੂਰ ਲਾ ਲਿਓ, ਰੇਟ ਵੀਰ ਦਾ ਜਾਇਜ਼ ਹੁੰਦਾ, ਤਾਂ ਪਹੁੰਚ ਵੀ ਬਿਲਕੁਲ ਫ੍ਰੀ ਆ ਜੀ। ਤਾਂ ਤਾਜੀ ਸੂਈ ਵਹਿੜ ਆ, ਚੰਗੇ ਰਿਕਾਰਡ ਵਾਲੀ ਆ, ਫੋਨ ਵੀਰ ਨੂੰ ਜ਼ਰੂਰ ਲਾ ਲਿਓ ਜੀ। ਤਾਂ ਬਾਕੀ ਕਿੰਨੇ ਪਸ਼ੂ ਵੀਰ ਦੇ ਗਏ ਆ, ਆਈ ਵੀਰ ਦੀ ਪੂਰੀ ਆ ਸਿਫਤ ਆਈ ਆ, ਦੁੱਧ ਨੂੰ ਵੀਰੇ ਚੰਗੀਆਂ ਵਹਿੜਾਂ ਨਿਕਲਦੀਆਂ ਜਿਹੜੀਆਂ ਜਾਂਦੀਆਂ।
ਤੁਹਾਨੂੰ ਪਤਾ ਵੀਰ ਜੀ ਆਪਾਂ ਡੰਗਰ ਲਿਆਈਦਾ, ਚਲੋ ਇੱਕ ਲਿਆਈਦਾ ਜਾਂ ਦੋ ਲਿਆਈਦੇ ਆ, ਲਿਆਈਦਾ ਡੰਗਰ ਵੀਰ ਜੀ ਬਿਲਕੁਲ ਚੰਗਾ ਡੰਗਰ ਆ ਵੀ ਇੱਕ ਦੋ ਦਿਨ ਲੱਗ ਜਾਂਦੇ ਆ, ਚੰਗਾ ਡੰਗਰ ਲੱਭਦਾ ਲੱਭਦਾ।
ਬਿਲਕੁਲ ਚੰਗਾ ਹੁੰਦਾ, ਹਨਾ ਜੀ? ਬਿਲਕੁਲ ਵੀਰੇ,
ਮਾੜਾ ਲਿਆਉਣ ਨੂੰ ਤੇ ਵੀਰ ਜੀ ਸ਼ਾਮ ਨੂੰ ਲੈ ਆਈਏ, ਪਰ ਆਪਾਂ ਵੀਰ ਜੀ ਮਾੜਾ ਨਾ ਲਿਆਉਣਾ ਤੇ ਨਾ ਦੇਣਾ ਕਿਸੇ ਵੀਰ ਭਰਾ।
ਬਿਲਕੁਲ ਬਿਲਕੁਲ ਬਿਲਕੁਲ। ਸਾਫ ਸੁਥਰਾ ਪਸ਼ੂ ਆ, ਸੋਹਣੀ ਵਹਿੜ ਆ ਵੀਰਿਓ, ਪਹੁੰਚ ਫ੍ਰੀ ਆ, ਫੋਨ ਵੀਰ ਨੂੰ ਲਾ ਲਿਓ, ਰੇਟ ਜਾਇਜ਼ ਹੋਊਗਾ।
ਹਾਂਜੀ ਹਾਂਜੀ ਹਾਂਜੀ।
ਤਾਂ ਬਾਕੀ ਇਹੋ ਬੇਨਤੀ ਆ ਵੀਰਾਂ ਨੂੰ ਕਿ ਵੀਰੇ ਚੈਨਲ ਨੂੰ ਵੱਧ ਤੋਂ ਵੱਧ ਸਬਸਕ੍ਰਾਈਬ ਕਰਿਓ, ਲਾਈਕ ਕਰੋ ਤੇ ਸ਼ੇਅਰ ਕਰੋ, ਜੋ ਤੁਹਾਨੂੰ ਨਵੀਂ ਤੋਂ ਨਵੀਂ ਵੀਡੀਓ ਲਿਆ ਕੇ ਵੀਰੇ ਵਿਖਾਲੀ ਜਾਵੇ। ਤਾਂ ਵੀਰੇ ਐਡਰੈਸ ਇੱਕ ਵਾਰੀ ਬੋਲ ਦੇ।
ਐਡਰੈਸ ਆਪਣਾ ਵੀਰ ਜੀ, ਨਾਮ ਸਾਹਿਬਦੀਪ ਸਿੰਘ, ਪਿੰਡ ਦੀਨੇ ਵਾਲੀ, ਤਹਿਸੀਲ ਅਜਨਾਲਾ, ਜ਼ਿਲ੍ਹਾ ਅੰਮ੍ਰਿਤਸਰ।
ਹਾਂ ਹਾਂਜੀ,
ਫੋਨ ਨੰਬਰ ਵੀਰ ਜੀ ਆਪਣਾ ਪਚਾਨਵੇਂ ਜ਼ੀਰੋ ਸਤਾਰਾਂ ਤੇਤੀ ਨੌ ਸੌ ਅਠਾਰਾਂ।
ਠੀਕ ਆ, ਠੀਕ ਹੈ ਵੀਰੇ, ਸਤਿ ਸ਼੍ਰੀ ਅਕਾਲ।
ਹਾਂਜੀ ਹਾਂਜੀ, ਸਤਿ ਸ਼੍ਰੀ ਅਕਾਲ ਜੀ, ਸਤਿ ਸ਼੍ਰੀ ਅਕਾਲ।